ਆ ਵੀ ਉਸ ਰੈਲੀ ਦੇ ਵਿੱਚ ਉਸ ਜਿਹੜਾ ਸਾਡਾ ਇਹ ਕੰਪਨੀ ਬਾਗ ਦੇ ਵਿੱਚ ਜਲਸਾ ਮੁਜ਼ਾਹਰਾ ਕੀਤਾ ਸੀ, ਉਸ ਵੇਲੇ ਉਸ ਵੇਲੇ ਦੇ ਜਿਹੜੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੀ ਕਾਂਗਰਸ ਦੇ ਸਰਦਾਰ।
ਇਹ ਆਪਣਾ ਸਿੱਖਿਆ ਪਲੱਸ ਅੰਮ੍ਰਿਤਸਰ ਵਿਕਾਸ ਮੰਚ, ਇਹਨਾਂ ਨੇ ਪ੍ਰੈਸ ਕਾਨਫਰੰਸ ਰੱਖੀ ਸੀ। ਮੈਨੂੰ ਇੱਥੇ ਬੁਲਾਇਆ ਸੀ ਸ਼ਾਇਦ ਇਸੇ ਕਰਕੇ ਕਿ ਕੋਈ ਜਿਹੜੇ ਫੈਕਟ ਉਸ ਵੇਲੇ ਦੇ ਇਹਨਾਂ ਨੂੰ ਨਹੀਂ ਪਤਾ ਹੋਣਗੇ, ਉਹ ਮੈਂ ਦੱਸਾਂ। ਤੇ ਮੈਂ ਤੇ ਸਿਰਫ ਬਾਕੀ ਤੇ ਸਾਰੀਆਂ ਗੱਲਾਂ ਇਹਨਾਂ ਨੇ ਕੀਤੀਆਂ, ਮੈਂ ਸਿਰਫ ਇੰਨੀ ਗੱਲ ਕੀਤੀ ਆ ਵੀ ਇਹ ਕਿਸ ਤਰ੍ਹਾਂ ਬਚਿਆ ਇਹ ਪ੍ਰੋਜੈਕਟ, ਕਿਉਂਕਿ ਬਾਕੀਆਂ ਦੀ ਤੇ ਡਿਮਾਂਡ ਸੀ, ਸਿੱਖਿਆ ਦੀ ਵੀ ਡਿਮਾਂਡ ਸੀ, ਇਹ ਵੀਹ ਦਿਨ ਚ ਲੈਪਸ ਹੋਣ ਵਾਲਾ ਸੀ ਇਹ ਪ੍ਰੋਜੈਕਟ।
ਥੋੜਾ ਦੱਸੋਗੇ ਕਿਵੇਂ ਇਸ ਦਾ?
ਤੇ ਇਹਨਾਂ ਨੇ ਵੀ ਆਪਣਾ ਸੰਪਰਕ ਕੀਤਾ, ਅੰਮ੍ਰਿਤਸਰ ਵਿਕਾਸ ਮੰਚ ਨੇ ਵੀ, ਤੇ ਮੈਂ ਉਹਦੇ ਤੇ ਸਟੈਂਡ ਲਿਆ। ਪੈਸਾ ਆਪਣੇ ਡਿਪਾਰਟਮੈਂਟ ਚੋਂ ਪੱਚੀ ਕਰੋੜ ਇੰਪਰੂਵਮੈਂਟ ਵਾਸਤੇ, ਪੰਜਾਹ ਕਰੋੜ ਇੱਥੋਂ ਆਪਣਾ ਏਡੀਏ ਚੋਂ ਜਿਹੜਾ ਅੰਮ੍ਰਿਤਸਰ ਦਾ ਹੀ ਪੈਸਾ ਸੀ ਉਹ ਦੇ ਕੇ, ਤੇ ਮੈਂ ਇਹ ਜਗ੍ਹਾ ਜਿਹੜੀ ਆ ਸੱਠ ਏਕੜ ਲੈ ਕੇ ਦਿੱਤੀ ਤੇ ਇਹ ਪ੍ਰੋਜੈਕਟ ਬਚ ਪਾਇਆ। ਬਾਕੀ ਤੇ ਪ੍ਰੋਜੈਕਟ ਜਿਹੜਾ ਵਾ ਉਹਦਾ ਬਾਅਦ ਦੇ ਵਿੱਚ ਜੋ ਮਕਸਦ ਸੀ ਉਹ ਨਹੀਂ ਪੂਰਾ ਹੋਇਆ, ਉਹ ਵੱਖਰੀ ਗੱਲ ਆ। ਉਹਦੇ ਵਾਸਤੇ ਐਫਰਟ ਕਰਨਾ ਬਾਕੀ ਆ। ਜੇ ਲੋਕੀ ਜ਼ਿੰਮੇਵਾਰੀ ਦਿੰਦੇ ਆ ਤੇ ਇਹਦਾ ਜਿਹੜਾ Centre of Excellence in Agriculture Entrepreneurship ਜਿਹੜਾ ਬਣਨਾ ਸੀ, ਮਤਲਬ ਨਵੀਂ ਟੈਕਨੀਕ ਦੇ ਨਾਲ ਫਸਲਾਂ ਆਮਦਨ ਵਧਾਉਣ ਵਾਸਤੇ ਕਿਸ ਤਰ੍ਹਾਂ ਫਸਲਾਂ ਡਿਵਰਸੀਫਿਕੇਸ਼ਨ, ਪ੍ਰੋਸੈਸਿੰਗ, ਰਿਸਰਚ ਹੁੰਦੀ ਆ, ਇਹ ਮਾਰਕੀਟਿੰਗ, ਇਹ ਸਾਰੀ ਰਿਸਰਚ, ਸਾਰੇ ਹੀ ਉਹ ਪ੍ਰੋਸੈਸ ਜਿਹੜਾ ਨਾ ਇਹ ਚੀਜ਼ ਬਣਾਉਣੀ, ਫਸ ਆਪਣਾ ਐਗਰੀਕਲਚਰ ਤੋਂ ਆਪਣੀਆਂ ਸਬਜ਼ੀਆਂ ਪੈਦਾ ਕਰਨੀਆਂ, ਉਹਨਾਂ ਨੂੰ ਪ੍ਰੋਸੈਸ ਕਰਨਾ, ਉਹਦੀ ਮਾਰਕੀਟਿੰਗ, ਇਹ ਸਾਰਾ ਕੁਝ ਉਹਦੇ 'ਚ ਆ।
ਮਾਰਕੀਟਿੰਗ,
ਤੇ ਡਿਵਰਸੀਫਿਕੇਸ਼ਨ ਵੀ ਅਸੀਂ ਪਾਣੀ ਕਿਸ ਤਰ੍ਹਾਂ ਬਚਾ ਸਕਦੇ ਹਾਂ ਝੋਨੇ ਤੋਂ, ਉਸ ਤੋਂ ਬਾਅਦ ਤੇ ਉਹਦੀ ਫਿਰ ਮਾਰਕੀਟਿੰਗ, ਸਾਰਾ ਇਹ ਇਹ ਮਕਸਦ ਪੂਰਾ ਨਹੀਂ ਹੋਇਆ। ਉੱਥੇ ਸੈਂਟਰ ਆਫ ਹੈਪੀਨੈਸ ਬਣਾਤਾ ਉਹਦੀ, ਜਦ ਕਿ ਪੰਜਾਬ ਜਿਹੜਾ ਵਾ ਉਹ ਐਗਰੀਕਲਚਰ ਸਟੇਟ ਆ, ਇਹਦੀ ਜ਼ਰੂਰਤ ਹੈ ਜਿਹੜੀ ਐਗਰੀਕਲਚਰ ਬੇਸਡ ਕੰਮਾਂ ਵਾਸਤੇ ਆ।
ਪਰ ਉਹ ਐਮਪੀ
ਹੈਂ।
ਪਰ ਉਹ ਐਮਪੀ ਸੁਰਜੀਤ ਔਜਲਾ ਕਹਿ ਰਹੇ ਨੇ ਕਿ ਮੈਂ ਬਚਾਇਆ ਜੀ ਇਹਨੂੰ ਕਿਉਂਕਿ ਇਹ ਜਾ ਰਿਹਾ ਸੀ।
ਹਾਂ, ਕਾਹਦੇ ਨਾਲ ਦੱਸੇ ਨਾ, ਮੈਂ ਤੇ ਦੱਸਤਾ ਤੇ ਮੈਂ ਪੈਸੇ ਕਿੱਥੋਂ ਦਿੱਤੇ ਆ ਤੇ ਕਿਸ ਤਰ੍ਹਾਂ ਆਇਆ। ਉਹ ਨਿਊਜ਼ ਉਦੋਂ ਦੀਆਂ ਵਾ, ਮੈਂ ਕੋਈ ਹੁਣ ਥੋੜੀ ਲਵਾਈਆਂ, ਉਦੋਂ ਦੀਆਂ ਨਿਊਜ਼ ਆ ਸਾਰੀਆਂ।
ਜੀ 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 ਬਿਲਕੁਲ।
ਇਹ ਖਬਰਾਂ ਇਹ ਉਦੋਂ ਦੀਆਂ ਹਨਾ, ਇਹ ਫੋਟੋਆਂ ਉਦੋਂ ਦੀਆਂ, ਇਹ ਉਦਘਾਟਨ ਮਤਲਬ ਨੀਂਹ ਪੱਥਰ ਪੂਜਾ ਇਹਨਾਂ ਕਿ ਮੇਰੇ ਕੋਲ ਇਸ ਕਰਕੇ ਕਰਾਈ ਇਹ ਸਾਰਾ ਹਨਾ।
ਇਹ ਸਾਰਿਆਂ ਨੂੰ ਦਿੱਤੇ ਗਏ। ਪਰ ਉਹ ਸਾਂਸਦ ਫਿਰ ਕਿਸ ਬੇਸ ਤੇ ਕਹਿ ਰਹੇ ਨੇ?
ਇਹ ਵੇਖੋ,
ਨਹੀਂ, ਬਟ ਮੈਂ ਸਮਝਦਾ ਜੀ, ਪਰ ਉਹ ਕਿਸ ਬੇਸ
ਇਹ ਇਹ ਉਦੋਂ ਦੀਆਂ ਵਾ ਹਨਾ। ਸੰਸਦ ਹੁਣ ਵਿਚਾਰੇ ਹੁਣ ਵਿੱਚ ਕ੍ਰੈਡਿਟ ਚੁੱਭੀ ਦੀ ਕੋਸ਼ਿਸ਼ 'ਚ ਆ, ਪਰ ਬੰਦਾ ਤੇ ਬੈਠਾ ਜੀਂਦਾ ਜਾਗਦਾ ਨਾ ਸਾਹਮਣੇ। ਤੇ ਹੁਣ ਗੱਲ ਇਹ ਆ ਵੀ ਝੂਠ ਤੇ ਉਦੋਂ ਚੱਲੇ ਜਦੋਂ ਬੰਦਾ ਕਿਤੇ ਪਰਾਂ ਹੋਰਾਂ ਚੱਲ ਜੇ।
ਆਹ ਲੈਟਰ ਲਿਖੀ ਹੈ ਤੁਹਾਡੀ।
ਪਰ ਜੋਸ਼ਫ, ਜੋ ਇਸ ਲਈ ਆਈਓਐਮ ਦੇ ਹਾਲਾਤ ਬਣੇ ਹੋਏ ਆ ਕਿ ਸਟੇਟ ਗਵਰਨਮੈਂਟ ਦੇ ਕੀ ਰੋਲ ਹੈਗਾ, ਕਿਉਂਕਿ ਸੈਂਟਰ ਗਵਰਨਮੈਂਟ ਨੇ ਕੋਈ ਪ੍ਰੋਜੈਕਟ ਲਿਆਂਦੀ ਹੈ, ਲੇਕਿਨ ਦੋ ਹਜ਼ਾਰ ਚੌਦਾਂ ਦੋ ਹਜ਼ਾਰ ਉੱਨੀ ਦੇ ਵਿੱਚ ਹਾਰਨ ਤੋਂ ਬਾਅਦ ਕੀ ਉਹਦੇ ਵਿੱਚ ਧਿਆਨ?
ਸਟੇਟ ਗਵਰਨਮੈਂਟ ਦਾ ਉਹੀ ਰੋਲ ਆ ਜਿਹੜਾ ਮੇਰਾ ਰਿਹਾ।
ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਹੈ, ਬਿਲਡਿੰਗਾਂ ਬਣਦੀਆਂ ਪਈਆਂ, ਉਹਦਾ ਜੇ ਮਕਸਦ ਨਹੀਂ ਪੂਰਾ ਹੋ ਰਿਹਾ, ਉਹਦਾ ਸੈਂਟਰ ਜਿਹੜੀ ਸਰਕਾਰ ਆ ਉਹਨੂੰ ਵੀ ਉਹਦਾ ਸੰਗਿਆਨ ਲੈਣਾ ਚਾਹੀਦਾ ਤੇ ਜਿਹੜਾ ਐਮਪੀ ਸੀਗਾ ਉਹਨੂੰ ਵੀ ਅਵੇਅਰ ਰਹਿਣਾ ਚਾਹੀਦਾ ਹੈ ਵੀ ਜਿਹੜਾ ਮਕਸਦ ਇਹਦਾ ਜੇ ਨਹੀਂ ਪੂਰਾ ਹੋ ਰਿਹਾ, ਉਂਝ ਹੀ ਕ੍ਰੈਡਿਟ।
ਜਦੋਂ ਸਾਨੂੰ ਉੱਨੀ ਸੌ ਬਾਹਠ ਵਿੱਚ ਐਗਰੀਕਲਚਰ ਯੂਨੀਵਰਸਿਟੀ ਬਣੀ, ਉਹਦੇ ਨਾਲ ਜਿਹੜੀਆਂ ਖੋਜਾਂ ਹੋਈਆਂ, ਪੰਜਾਬ ਦੀ ਪੈਦਾਵਾਰ ਵਧੀ, ਕਿਸਾਨਾਂ ਦੀ ਇਨਕਮ ਵਧੀ ਔਰ ਦੇਸ਼ ਵਿੱਚ ਇੱਕ ਖੁਸ਼ਹਾਲੀ ਹੈ। ਜਿਹੜਾ ਦੇਸ਼ ਭੁੱਖਾ ਮਰਦਾ ਸੀ, ਉਸ ਦੇਸ਼ ਵਿੱਚ ਅੰਨ ਇੰਨਾ ਰੁਲਣ ਲੱਗ ਪਿਆ, ਇੰਨਾ ਜ਼ਿਆਦਾ ਅੰਨ ਹੋਇਆ। ਲੇਕਿਨ ਉਹਦੇ ਨਾਲ ਇੱਕ ਸਮੱਸਿਆ ਹੋ ਗਈ ਕਿ ਨਾ ਕਿ ਸਾਡੇ ਕੋਲ ਕੋਈ ਮਾਰਕੀਟਿੰਗ ਦਾ ਪ੍ਰੋਸੈਸ ਸੀ, ਨਾ ਹੀ ਉਹਦੀ ਪ੍ਰੋਸੈਸਿੰਗ ਦੇ ਵਾਸਤੇ ਕੋਈ ਸਾਡੇ ਕੋਲ ਸੀ ਟੂਲ। ਤੋ ਇਸੇ ਹੀ ਯੋਜਨਾ ਨੂੰ ਰੱਖਦਿਆਂ ਹੋਇਆਂ ਅੰਮ੍ਰਿਤਸਰ ਵਿੱਚ ਜਿਹੜੀ ਕਿ ਆਈ I am ਦੀ ਸਥਾਪਨਾ ਕੀਤੀ ਗਈ, ਉਹਦੇ ਵਾਸਤੇ ਸੰਘਰਸ਼ ਕੀਤਾ ਗਿਆ ਤਾਂ ਕਿ ਇੱਥੋਂ ਦਾ ਜਿਹੜਾ ਕਿਸਾਨ ਹੈ, ਇੱਥੋਂ ਦਾ ਜਿਹੜਾ ਨੌਜਵਾਨ ਹੈ, ਇੱਥੋਂ ਦੀ ਜਿਹੜੀ ਪ੍ਰੋਡਕਟ ਹੈ, ਉਹ ਵੀ ਜਿਹੜੇ ਹੈਗੇ ਆ ਅੱਗੇ ਵਧਣ, ਤਾਂ ਕਿ ਅਸੀਂ ਜਿਹੜਾ ਹੈਗਾ ਇਸ ਗਰੀਬੀ ਦੇ ਚੱਕਰ ਤੋਂ ਬਾਹਰ ਨਿਕਲ ਸਕੀਏ ਔਰ ਵਿਕਾਸ ਵੱਲ ਵਧ ਸਕੀਏ। ਉਸ ਲਈ ਜੋਸ਼ੀ ਸਾਹਿਬ ਨੇ ਜੋ ਉਪਰਾਲੇ ਕੀਤੇ, ਉਹ ਤੁਸੀਂ ਭੱਲਾ ਸਾਹਿਬ ਜੀ ਕੋਲੋਂ ਔਰ ਪ੍ਰੋਫੈਸਰ ਸਾਹਿਬ ਕੋਲੋਂ ਸੁਣੇ ਗਿਆ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਹੁਣ ਮੈਂ ਜ਼ਿਆਦਾ ਲੰਬਾ ਨਾ ਕਰਦਾ ਹੋਇਆ, ਮੈਂ ਜੋਸ਼ੀ ਸਾਹਿਬ ਅੱਗੇ ਬੇਨਤੀ ਕਰੂੰਗਾ ਕਿ ਉਹ ਇਸ ਵਿਸ਼ੇ ਨੂੰ, ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਨ ਔਰ ਜੋ ਵੀ ਸੰਦੇਸ਼ ਹੈ ਉਹ ਆਪਣਾ ਦੇਣ।
ਵੀ ਜਿਹੜਾ ਸੈਂਟਰ ਦਾ ਪ੍ਰੋਜੈਕਟ ਆ ਨਾ, ਉਹਦੇ ਵਾਸਤੇ ਸੈਂਟਰ ਹੀ ਜੇ ਜ਼ਮੀਨ ਜਮੂਨ ਖਰੀਦ ਲੈ, ਤਾਂ ਬੜੀਆਂ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸਾਨੂੰ ਲੱਗਾ ਪਤਾ ਸੀ, ਪਤਾ ਐਕਸਪ੍ਰੈਸ ਵੇ ਦਾ, ਐਕਸਪ੍ਰੈਸ ਵੇ ਜਿਹੜਾ ਕਿ ਦਿੱਲੀ ਤੋਂ ਸ਼ੁਰੂ ਹੋ। ਮੇਰੇ ਕਹਿਣ ਦਾ ਮਤਲਬ ਸੀ ਕਿ ਐਕਸਪ੍ਰੈਸ ਵੇ ਵਾਸਤੇ ਸਟੇਟ ਨੇ ਜ਼ਮੀਨ ਲੈਣੀ ਹੁੰਦੀ ਤੇ ਐਕਸਪ੍ਰੈਸ ਵੇ ਕਦੀ ਇੱਥੇ ਐਸਟੈਬਲਿਸ਼ ਹੋਣਾ ਹੀ ਨਹੀਂ ਸੀ, ਕਦੀ ਨਹੀਂ ਸੀ ਹੋਣਾ। ਪ੍ਰੋਜੈਕਟ ਸਾਨੂੰ ਸੈਂਕਸ਼ਨ ਕਰ ਦਿੱਤੇ ਆ ਤੇ ਸਿਰਫ ਤੀਹ ਤੀਹ ਪੰਜਾਹ ਪੰਜਾਹ ਕਰੋੜ ਦੀ ਜ਼ਮੀਨ ਲੈਣ ਦੀ ਖਾਤਰ ਉਹ ਵੀਹ ਵੀਹ ਸਾਲ ਲਟਕਦੀ। ਬਹੂ ਰੇਲ ਲਿੰਕ, ਉਹਦੇ ਵਾਸਤੇ ਸਿਰਫ ਨੱਬੇ ਹੇਕਟੇਅਰ ਜ਼ਮੀਨ ਲੈਣੀ ਆ, ਗਿਆਰਾਂ ਸਾਲ ਹੋ ਗਏ ਆ। ਤੇ ਉਹ ਜਿਹੜਾ ਵਾ, ਹਾਲਾਂਕਿ ਉਹ ਸਾਰੇ ਆਪਣੇ ਮਾਝੇ ਵਾਸਤੇ ਬਹੁਤ ਹੀ ਇੱਕ ਰੈਵੋਲੂਸ਼ਨਰੀ ਪ੍ਰੋਜੈਕਟ ਆ। ਇੱਥੋਂ ਗੱਡੀ ਸਿੱਧੀ ਜ- ਜਿਹੜੀ ਬੰਬੇ ਜਾਵੇ ਆ, ਦਿੱਲੀ ਵਾਲਾ ਰੂਟ ਛੱਡ ਕੇ, ਤੇ ਸਾਡੇ ਵਾਸਤੇ ਬੜੇ ਫਾਇਦੇ। ਵੀ ਜਦੋਂ ਮਿਸਿਸ ਜੇਤਲੀ ਨੇ ਆਈਆਈਐਮ ਤੇ ਏਮਜ਼ ਅੰਮ੍ਰਿਤਸਰ ਵਾਸਤੇ ਜਿਹੜੇ ਸੀ, ਉਹ ਉਹਨਾਂ ਨੇ ਸੈਂਕਸ਼ਨ ਕਰ ਦਿੱਤੇ ਤੇ ਸੀ, ਕਿਉਂਕਿ ਉਸ ਵੇਲੇ ਦੀ ਸਰਕਾਰ ਦੇ ਜਿਹੜੇ ਸਰਕਰਦਾ ਸਾਡੇ ਹੈਗੇ ਸੀ ਲੀਡਰ, ਉਹ ਉੱਥੋਂ ਦੇ ਸੀ।
ਕਨਸੈਪਟ ਵੇਖਿਆ ਤੇ ਕਰਤਾ ਸਭ ਕੁਝ, ਮਕੈਨੀਕਲ ਸਵੀਪਿੰਗ ਕਰਤੀ, door to door garbage collection ਕਰਤੀ, ਟਾਈਲਾਂ ਕਰਤੀਆਂ, end to end, wall to wall। ਲੋਕੀ ਕਹਿੰਦੇ ਨਾ ਚਿੱਟੀ ਕਮੀਜ਼ ਗੰਦੀ ਨਹੀਂ ਹੁੰਦੀ ਹਫਤਾ, ਮੈਂ ਬਣਾਤਾ ਹੋ ਜਿਹਾ ਹਲਕਾ। ਬਾਗ ਬਗੀਚੇ ਦੂਰ ਵੇਖਣ ਤੱਕ ਇੱਕ ਕਾਗਜ਼ ਨੈਪਕਿਨ ਨਹੀਂ ਲੱਭਦਾ। ਇਹ ਤੁਸੀਂ ਜਿਹੜੀ ਪੜ੍ਹ ਕੇ ਆਉਂਦੇ ਨਾ ਗੱਲਾਂ, ਉਹ ਪੜ੍ਹ
ਤੁਸੀਂ ਤੁਸੀਂ ਆਪਣੇ ਹਲਕੇ ਦੇ ਵਿੱਚ ਜਿਹੜਾ ਨਾਲਾ ਪੈਂਦਾ ਸੀ, ਉਹ ਕਵਰ ਕਰ ਦਿੱਤਾ ਹੈ, ਤੇ ਉਹਦੇ ਕੋਲੋਂ ਕਿਉਂ ਨਹੀਂ ਕਵਰ ਹੋਇਆ ਜੀ?
ਉਹਨੂੰ ਪੁੱਛੋ ਨਾ ਜਾ ਕੇ ਜਿਹੜਾ ਗੰਦ ਚ ਰਹੀ ਜਾਂਦਾ।
ਤੇ ਤੁਸੀਂ ਕੀ ਮੰਨਦੇ ਤੁਸੀਂ ਕੀ ਮੰਨਦੇ, ਹੋ ਸਕਦਾ ਸੀ ਕਵਰ ਇਹ ਜਿਹੜਾ ਨਹੀਂ ਕਰਦਾ?
ਦੇਖੋ, ਗੱਲ ਕਿਹੜੀ ਦੁਨੀਆ ਦੇ, ਜੇ ਚੰਦਰਮੇ ਤੇ ਬੰਦਾ ਜਾ ਸਕਦਾ, ਕੰਮ ਧਰਤੀ ਤੇ ਕਿਹੜਾ ਨਹੀਂ ਹੋ ਸਕਦਾ? ਮੈਨੂੰ ਅੱਜ ਤੱਕ ਕੋਈ ਪੋਲੀਟੀਕਲ ਵੇਲਿਆ ਬੰਦੇ ਦੀ ਹਾਈ ਟੈਂਸ਼ਨ ਤਾਰਾਂ ਨਹੀਂ ਕਿਸੇ ਨੇ ਕਰਾਈਆਂ, ਕਰਾਤੀਆਂ ਸੇਵਕ ਨੇ।
ਕਰਾਤੀਆਂ ਟਾਈਲਾਂ ਹੁਣ ਵੀ ਲੱਗਦੀਆਂ ਪਈਆਂ, ਕਿਉਂ ਲੱਗਦੀਆਂ ਪਈਆਂ?
ਮੌਕਾ ਮਿਲੇਗਾ ਤੇ ਗੰਦਾ ਨਾਲਾ ਕਵਰ ਹੋਏਗਾ ਜੀ।
ਬਿਲਕੁਲ ਮੌਕਾ ਮਿਲੂਗਾ, ਸਭ ਕੁਝ ਕਰਾਂਗੇ A to Z। ਇਹ ਸਮਾਰਟ ਸਿਟੀ ਆ, ਇੱਥੇ ਗੰਦ ਦੀ, ਬੋ ਦੀ, ਇੱਥੇ ਲੋਕਾਂ ਦੀਆਂ ਬਿਮਾਰੀਆਂ ਦੀ ਕੋਈ ਜਗ੍ਹਾ ਨਹੀਂ। ਸਮਾਰਟ ਸਿਟੀ ਸਾਰਾ ਕੁਝ ਹੋਣ ਵਾਲਾ ਵਾ, ਹੈ ਹੋਇਆ ਕੀ ਹੈ, ਜੋ ਅਸੀਂ ਬਣਾਇਆ ਸੀ ਸਾਰਾ ਬਰਬਾਦ ਕਰਤਾ।
ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ, ਪ੍ਰਾਇੋਰਟੀ ਕਿਹੜੀ ਰਹੇਗੀ ਤੁਹਾਡੇ ਨਾਲ?
ਜੋਸ਼ੀ ਸਾਹਿਬ, ਉਹ ਕਹਿੰਦੇ ਨਾਲੇ ਢੱਕ ਉਹ ਕਹਿੰਦੇ ਨਾਲੇ ਢੱਕੇ ਜਾ ਸਕਦੇ,
ਤੁਸੀਂ ਪੁੱਛੋ ਕਿਹੜਾ ਕੰਮ, ਉਹ ਕਹੋ, ਦੱਸਦਾ ਤੁਹਾਨੂੰ ਕਿਹੜਾ ਕਿਹੜਾ। I T city ਬਣਾਵਾਂਗੇ ਇਹਨੂੰ ਇਹਨੂੰ ਮੈਡੀਕਲ ਟੂਰਿਜ਼ਮ ਲੈ ਕੇ ਆਵਾਂਗੇ, ਸਪੋਰਟਸ ਟੂਰਿਜ਼ਮ ਲੈ ਕੇ ਆਵਾਂਗੇ। ਸਮਾਰਟ ਸਿਟੀ ਐਸ ਸੇਵਕ ਨੇ ਡਿਕਲੇਅਰ ਕਰਾਇਆ। ਸਮਾਰਟ ਸਿਟੀ ਅਰਬਾਂ ਰੁਪਈਆ ਉਹ ਨਹੀਂ ਲਿਆਂਦੇ ਗਏ, ਨਹੀਂ ਕੁਝ ਹੋ ਪਾਇਆ।
ਲੇਕਿਨ ਅ, ਅ, ਜੋਸ਼ੀ ਸਾਹਿਬ, ਔਜਲਾ ਸਾਹਿਬ ਕਹਿੰਦੇ ਗੰਦੇ ਨਾਲੇ ਨਹੀਂ ਢੱਕੇ ਜਾ ਸਕਦੇ, ਲੇਕਿਨ ਦਿਲ ਦੇ ਨਾਲੇ ਨਹੀਂ ਢੱਕੇ ਜਾ ਸਕਦੇ।
ਗਿਆਰਾਂ ਹਜ਼ਾਰ ਕਰੋੜ ਰੁਪਈਆ ਸੀ, ਗਿਆਰਾਂ ਸੌ ਕਰੋੜ ਰੁਪਈਆ ਲੈਪਸ ਹੋਇਆ ਵਾਪਸ ਗਿਆ ਇਸ ਬਜਟ ਦੇ ਵਿੱਚ।
ਹਾਂਜੀ,
ਕਹਿੰਦੇ ਦਿਲ ਦੇ ਨਾਲੇ ਨਹੀਂ ਢੱਕੇ ਜਾ ਸਕਦੇ, ਗੰਦੇ ਨਾਲੇ ਦੇ ਢੱਕੇ ਜਾ ਸਕਦੇ ਨੇ। ਗੁਰਜੀਤ ਸਿੰਘ ਔਜਲਾ।
ਦਿਲ ਦੇ ਨਾਲ?
ਹਾਂਜੀ, ਕਹਿੰਦੇ ਕਿ ਗੰਦਗੀ, ਉਹ ਗੁਰਜੀਤ ਸਿੰਘ ਔਜਲਾ ਹੋਣਾ ਵੱਲੋਂ ਤੁਹਾਡੇ ਤੁਹਾਡੇ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਵੀ ਗੰਦਾ ਨਾਲਾ ਨਹੀਂ ਢੱਕਿਆ ਗਿਆ, ਉਹ ਕਹਿੰਦਾ ਇਹ ਢੱਕੇ ਜਾ ਸਕਦੇ, ਲੇਕਿਨ ਗੰਦ ਜਿਹੜਾ ਦਿਲ 'ਚ ਆ ਉਹ ਨਹੀਂ ਢੱਕਿਆ ਜਾ ਸਕਦਾ।
ਇਹ ਕੀ ਹਲਕੀਆਂ ਗੱਲਾਂ ਤੇ ਆ ਗਏ, ਫਿਰ ਜਵਾਬ ਦੇਣ ਕੰਮ ਦਾ। ਮੈਂ ਤੇ ਆਖਿਆ ਪਹਿਲੀ ਵਾਰੀ local versus local, lottery M P ਹੈ, ਲਾਟਰੀ ਐਮਪੀ। ਪਹਿਲੀ ਵਾਰੀ ਲਾਟਰੀ ਨਿਕਲੀ ਜਦੋਂ ਕੈਪਟਨ ਸਾਹਿਬ ਨੇ ਛੱਡੀ ਤੇ ਵੇਵ ਸੀ ਕੈਪਟਨ ਸਾਹਿਬ, ਗੁਟਕਾ ਸਾਹਿਬ ਦੀ ਸਹੁੰ ਖਾਧੀ, ਨਾਲ ਦੀ ਨਾਲ ਐਮਪੀ ਬਣ ਕੇ ਲਾਟਰੀ ਨਿਕਲ ਆਈ। ਦੂਜੀ ਵਾਰੀ ਬਾਹਰੋਂ ਆ ਗਏ ਪੁਰੀ ਸਾਹਿਬ, ਫਿਰ ਲਾਟਰੀ ਨਿਕਲ ਆਈ। ਪਹਿਲੀ ਵਾਰੀ ਲੋਕਲ ਵਰਸਸ ਲੋਕਲ, ਕੰਮ ਵਰਸਸ ਹੈ ਕੀ ਹੈ, ਕੀ ਹੈ ਭਲਾ? ਜ਼ੀਰੋ। ਕੰਮ ਗਣਾਉਣ ਆਪਣਾ ਇੱਕ ਸਿੰਗਲ, ਇੱਕ ਸਿੰਗਲ ਕਿਹਾ। ਇਹ ਆਂਦੇ ਆ ਮੇਰੇ ਕੰਮ ਜੀ, ਮੇਰੀ ਪ੍ਰੋਫਾਈਲ ਤੇ ਵੇਖ ਲਓ, ਫੇਸਬੁੱਕ ਤੇ ਵੇਖ ਲਓ। ਹੁਣ ਤਾਂ ਕੀ ਦੱਸ ਵੀ ਇਹ ਕੰਮ ਮੈਂ ਕੀਤਾ। ਜਿਹੜੀ ਸੜਕ ਤੇ ਖਲੋਗੇ ਅਨਿਲ ਜੋਸ਼ੀ ਨੇ ਬਣਾਈ, ਜਿਹੜੇ ਬਾਗ 'ਚ ਖਲੋਗੇ ਅਨਿਲ ਜੋਸ਼ੀ ਨੇ ਕੀਤਾ, ਜਿੱਥੇ ਮਰਜ਼ੀ ਚੱਲ ਜਾਓਗੇ ਅਨਿਲ ਜੋਸ਼ੀ ਨੇ ਬਣਾਇਆ। ਤਾਂ ਕੰਮ ਤੇ ਆਪ ਬੋਲੀ ਜਾਂਦਾ, ਲੋਕ ਬੋਲੀ ਜਾਂਦੇ ਆ, ਮੈਨੂੰ ਤਾਂ ਲੋੜ ਨਹੀਂ ਪੈਂਦੀ ਬੋਲਣ।